ਆਈ ਸੀ ਪਰ ਦੇਖੀ ਨਹੀਂ।
ਕੌਣ?
ਤੁਸੀਂ ਦੱਸੋ।
ਆਈ ਸੀ ਪਰ ਦੇਖੀ ਨਹੀਂ ਨੇਹਾ ਨੇ, ਤੇ ਨੇਹਾ ਦੀ ਮੰਮੀ ਆਈ ਸੀ, ਨੇਹਾ ਸੁੱਤੀ ਪਈ ਸੀ, ਨੇਹਾ ਨੂੰ ਉਠਾਉਣ ਵਾਸਤੇ ਆਈ ਸੀ ਨੇਹਾ ਦੀ ਮੰਮੀ, ਤੇ ਨੇਹਾ ਨੇ ਦੇਖੀ ਨਹੀਂ। ਫਿਰ ਨੇਹਾ ਦੀ ਮੰਮੀ ਨੇ ਕਿਹਾ, ਸਾਰਾ ਦਿਨ ਸੁੱਤੀ ਰਹਿੰਦੀ ਆ, ਹਾਂ ਉੱਠ ਖੜੀ ਹੋ, ਹੈਂ ਐਦਾਂ ਹੀ ਕੁਝ ਨਹੀਂ।
ਗਲਤ ਹੈ।
ਆਈ ਸੀ ਪਰ ਦੇਖੀ ਨਹੀਂ ਹੈ।
ਪਰ ਦੇਖੀ ਨਹੀਂ।
Don't mind ਹੈ।
ਹੂੰ।
ਸਮੈਲ।
ਕਾਹਦੀ?
ਮਤਲਬ ਕਿਸੇ ਚੀਜ਼ ਦੀ ਸਮੈਲ ਆਉਂਦੀ ਹੈ ਆਪਾਂ ਨੂੰ, ਬਦਬੂ ਆਉਂਦੀ ਹੈ, ਆਪਾਂ ਕਿਹੜਾ ਦੇਖ ਲੈਂਦੇ ਕਿ ਅਹ,
ਗਲਤ ਹੈ। ਹੋਰ ਕੁਛ?
ਆਈ ਸੀ ਪਰ ਦੇਖੀ ਨਹੀਂ। ਕਮੈਂਟ ਬਾਕਸ ਵਿੱਚ ਲਿਆਓ ਨਹੀਂ ਜਿਹਨਾਂ ਨੂੰ ਪਤਾ।
ਹੂੰ।
ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ।
ਬਿਲਕੁਲ।
ਖੈਰ, ਤੇ ਆਈ ਸੀ ਪਰ ਦੇਖੀ ਨਹੀਂ ਹੈ।
ਹੂੰ।
ਮੌਤ ਆਈ ਸੀ ਪਰ ਦੇਖੀ, ਕਿਹਨੇ ਦੇਖੀ ਹੈ ਮੌਤ ਆਪਣੀ? ਮੌਤ
ਕਈ ਕਹਿ ਦਿੰਦੇ ਆ ਕਿ ਇਹਨਾਂ ਦਾ ਨਾ ਐਕਸੀਡੈਂਟ ਵਗੈਰਾ ਹੁੰਦਾ ਗਾ ਤੇ ਮਤਲਬ ਕਿ ਉਹ ਜਸਟ ਇੱਕ ਇੱਕ ਪੁਆਇੰਟ ਤੋਂ ਵਾਪਸ ਆਉਂਦੇ ਨੇਗੇ।
ਕਿ ਮੈਂ ਮੌਤ ਦੇਖੀ ਹੈ ਨਾ। ਹਾਂ, ਕਈ ਤਾਂ ਮਰ ਕੇ ਜਿੰਦਾ ਹੋ ਜਾਂਦਾ ਨਾ।
ਹੂੰ।
ਖੈਰ, ਨੀਂਦ।
ਕਿਵੇਂ?
ਨੀਂਦ ਆਈ ਸੀ, ਕਿਸੇ ਨੇ ਦੇਖੀ ਨੀਂਦ ਆਈ ਹੈ?
ਬਿਲਕੁਲ।
ਇਹ ਮੈਨੂੰ ਪਤਾ ਕਿਵੇਂ ਲੱਗਿਆ, ਮੈਨੂੰ ਬੱਸ ਆਈ ਆਏ ਕਰਕੇ।
ਅੱਛਾ।